ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sach Di Khoj ਚੈਨਲ ਉੱਨੀ ਸੌ ਬਾਨਵੇਂ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਅੱਜ ਤੁਹਾਡੇ ਨਾਲ ਉਹ ਸ਼ੇਰਨੀ ਬਾਰੇ ਗੱਲ ਕਰਨ ਜਾ ਰਹੇ ਹਾਂ ਜੋ ਬੀਬੀ ਸੁਰਿੰਦਰ ਕੌਰ, ਪਤਨੀ ਸਰਦਾਰ ਸਤਵੰਤ ਸਿੰਘ, ਉਹਦੇ ਬਾਰੇ ਇਤਿਹਾਸ ਸਾਂਝਾ ਕਰਾਂਗੇ। ਸਿੱਖ ਕੌਮ ਦੇ ਵਿੱਚ ਜਿੱਥੇ ਅਨੋਖੀਆਂ ਸ਼ਹਾਦਤਾਂ ਦੀ ਗੱਲ ਕੀਤੀ ਜਾਂਦੀ ਹੈ, ਉੱਥੇ ਹੀ ਇੱਕ ਅਜਿਹਾ ਵਿਆਹ ਵੀ ਹੈ ਜਿਸ ਨੇ ਆਪਣੇ ਆਪ ਵਿੱਚ ਇਤਿਹਾਸ ਸਿਰਜਿਆ ਹੈ। ਅੱਜ ਉਸ ਬਾਰੇ ਆਪਾਂ ਗੱਲ ਕਰਾਂਗੇ। ਸਿੱਖ ਕੌਮ ਦੇ ਅਣਮੁੱਲੇ ਹੀਰੇ ਸ਼ਹੀਦ ਭਾਈ ਸਤਵੰਤ ਸਿੰਘ, ਜਿਨ੍ਹਾਂ ਨੂੰ ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਹੱਤਿਆ ਦੇ ਦੋਸ਼ ਵਿੱਚ ਸ਼ਹੀਦ ਕਰ ਦਿੱਤਾ ਗਿਆ ਸੀ। ਜਦੋਂ ਕਿਤੇ ਵੀ ਭਾਈ ਸਤਵੰਤ ਸਿੰਘ ਦਾ ਨਾਮ ਲਿਆ ਜਾਂਦਾ ਹੈ ਤਾਂ ਉਹਨਾਂ ਦੇ ਨਾਲ ਕਿਸੇ ਹੋਰ ਦਾ ਨਾਮ ਵੀ ਲਿਆ ਜਾਂਦਾ ਹੈ। ਉਹਨਾਂ ਦੀ ਧਰਮ ਪਤਨੀ ਬੀਬੀ ਸੁਰਿੰਦਰ ਕੌਰ, ਜਿਨ੍ਹਾਂ ਨੂੰ ਬੜੇ ਸਤਿਕਾਰ ਦੇ ਨਾਲ, ਬੜੇ ਫਖਰ ਦੇ ਨਾਲ ਯਾਦ ਕੀਤਾ ਜਾਂਦਾ ਹੈ। ਉਹਨਾਂ ਦੀ ਵਡਮੁੱਲੀ ਕੁਰਬਾਨੀ ਦਾ ਕਰਕੇ ਉਹਨਾਂ ਦਾ ਵਿਆਹ ਇੱਕ ਅਨੋਖਾ ਇਤਿਹਾਸ ਸਿਰਜ ਕੇ ਗਿਆ। ਉਹ ਕਿਵੇਂ, ਉਸ ਬਾਰੇ ਅੱਜ ਆਪਾਂ ਗੱਲ ਕਰਾਂਗੇ। ਦੋ ਮਈ ਦਾ ਦਿਨ ਆਉਣ ਵਾਲਾ ਹੈ, ਉਹ ਇਸ ਜੋੜੇ ਦੇ ਨਾਮ ਤੇ ਹੈ, ਭਾਈ ਸਤਵੰਤ ਸਿੰਘ ਅਤੇ ਬੀਬੀ ਸੁਰਿੰਦਰ ਕੌਰ ਜੀ ਦੇ ਨਾਮ। ਗੱਲ ਉਸ ਵੇਲੇ ਦੀ ਹੈ ਜਦੋਂ ਇਹਨਾਂ ਦੋਹਾਂ ਦੀ ਮੰਗਣੀ ਹੋਈ ਸੀ। ਦੱਸ ਦਈਏ ਕਿ ਬੀਬੀ ਸੁਰਿੰਦਰ ਕੌਰ ਜੀ, ਜੋ ਕਿ ਭਾਈ ਸਤਵੰਤ ਸਿੰਘ ਜੀ ਦੀ ਭਰਜਾਈ ਦੀ ਮਾਸੀ ਦੀ ਕੁੜੀ ਸੀ, ਇਹਨਾਂ ਦੀ ਉੱਨੀ ਸੌ ਤਰਾਸੀ ਦੇ ਵਿੱਚ ਮੰਗਣੀ ਹੋ ਗਈ ਸੀ। ਪਰਿਵਾਰ ਚਾਹੁੰਦਾ ਸੀ ਕਿ ਜਲਦੀ ਜਲਦੀ ਵਿਆਹ ਕੀਤਾ ਜਾਵੇ, ਪਰ ਜੋ ਉਸ ਵੇਲੇ ਮਾਹੌਲ ਸੀ ਉਸ ਨੂੰ ਲੈ ਕੇ ਕਈ ਹੋਰ ਕਾਰਨਾਂ ਕਰਕੇ ਇਹ ਜਿਹੜਾ ਵਿਆਹ ਹੈ ਉਹ ਟਲਦਾ ਹੀ ਗਿਆ। ਉੱਨੀ ਸੌ ਚੁਰਾਸੀ ਆਇਆ ਉੱਨੀ ਸੌ ਚੁਰਾਸੀ ਆਇਆ, ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਕੀਤਾ ਗਿਆ ਤੇ ਜਦੋਂ ਸ਼ਹੀਦ ਭਾਈ ਸਤਵੰਤ ਸਿੰਘ ਤੇ ਭਾਈ ਬੇਅੰਤ ਸਿੰਘ ਤੇ ਭਾਈ ਕੇਹਰ ਸਿੰਘ ਢੱਠੇ ਹੋਏ ਅਕਾਲ ਤਖਤ ਸਾਹਿਬ ਦੇ ਦਰਸ਼ਨ ਕਰਨ ਗਏ ਤਾਂ ਇਹਨਾਂ ਦੇ ਮਨ ਤੇ ਬੜਾ ਡੂੰਘਾ ਅਸਰ ਪਿਆ। ਵਾਪਸ ਆਪਣੇ ਪਿੰਡ ਆ ਗਏ ਤੇ ਭਾਈ ਸਤਵੰਤ ਸਿੰਘ ਨੇ ਆ ਕੇ ਆਪਣੇ ਪਰਿਵਾਰ ਨੂੰ ਕਹਿਣ ਲੱਗੇ ਕਿ ਮੈਂ ਆਪਣੀ ਮੰਗੇਤਰ ਬੀਬੀ ਸੁਰਿੰਦਰ ਕੌਰ ਨੂੰ ਮਿਲਣਾ ਹੈ। ਸਾਰਾ ਪਰਿਵਾਰ ਬੜਾ ਹੈਰਾਨ ਤੇ ਪਰੇਸ਼ਾਨ ਹੋਇਆ, ਕਿਉਂਕਿ ਉਸ ਵੇਲੇ ਸਮਾਂ ਹੀ ਕੁਝ ਅਜਿਹਾ ਸੀ ਕਿ ਪਿੰਡਾਂ ਦੇ ਵਿੱਚ ਵਿਆਹ ਤੋਂ ਪਹਿਲਾਂ ਕੋਈ ਇੱਕ ਦੂਸਰੇ ਨੂੰ ਮਿਲ ਨਹੀਂ ਸੀ ਸਕਦਾ। ਪਰ ਫਿਰ ਵੀ ਕਿਉਂਕਿ ਰਿਸ਼ਤੇਦਾਰੀ ਦੇ ਵਿੱਚ ਰਿਸ਼ਤਾ ਹੋਇਆ ਸੀ, ਇਸ ਕਰਕੇ ਕੋਈ ਵੱਡੀ ਗੱਲ ਨਹੀਂ ਸੀ। ਦੋਹਾਂ ਨੂੰ ਮਿਲਾਇਆ ਗਿਆ। ਰਾਮਦਾਸ ਕਸਬੇ ਵਿੱਚ ਪੈਂਦੇ ਬਾਬਾ ਬੁੱਢਾ ਜੀ ਦੇ ਗੁਰਦੁਆਰਾ ਸਾਹਿਬ ਵਿਖੇ ਇਹਨਾਂ ਦੋਹਾਂ ਨੂੰ ਮਿਲਾਇਆ ਗਿਆ, ਜਿੱਥੇ ਕਿ ਭਾਈ ਸਤਵੰਤ ਸਿੰਘ ਦੇ ਨਾਲ ਉਹਨਾਂ ਦਾ ਭਰਾ, ਉਹਨਾਂ ਦੀ ਭਰਜਾਈ ਬੀਬੀ ਸੁਰਿੰਦਰ ਕੌਰ ਦੇ ਨਾਲ ਉਹਨਾਂ ਦੀ ਮਾਤਾ ਬੀਬੀ ਪ੍ਰੀਤਮ ਕੌਰ ਆਏ ਅਤੇ ਇਹ ਜਿਹੜੀ ਇਹਨਾਂ ਦੀ ਮੁਲਾਕਾਤ, ਇਹ ਮੁਲਾਕਾਤ ਇਤਿਹਾਸਕ ਹੋ ਨਿਬੜੀ। ਉਸ ਤੋਂ ਬਾਅਦ ਸਰਦਾਰ ਸ ਸਤਵੰਤ ਸਿੰਘ ਦੀ ਛੁੱਟੀ ਮੁੱਕ ਗਈ, ਜਿਵੇਂ ਕਿ ਉਸ ਵੇਲੇ ਇੰਦਰਾ ਗਾਂਧੀ ਦੇ ਬਾਡੀਗਾਰਡ ਵਜੋਂ ਇਹ ਨੌਕਰੀ ਕਰਦੇ ਸੀ। ਛੁੱਟੀ ਮੁੱਕ ਗਈ ਤੇ ਜਿਵੇਂ ਕਿ ਇਹ ਇਹ ਵਾਪਸ ਆਪਣੀ ਨੌਕਰੀ ਤੇ ਚਲੇ ਗਏ। ਫੇਰ ਖਬਰ ਆਈ ਕਿ ਇੰਦਰਾ ਗਾਂਧੀ ਨੂੰ ਮਾਰ ਦਿੱਤਾ ਗਿਆ ਹੈ। ਸ਼ਹੀਦ ਭਾਈ ਸਤਵੰਤ ਸਿੰਘ, ਸ਼ਹੀਦ ਭਾਈ ਕੇਹਰ ਸਿੰਘ ਤੇ ਸ਼ਹੀਦ ਭਾਈ ਬੇਅੰਤ ਸਿੰਘ ਦੇ ਉੱਤੇ ਇਹ ਦੋਸ਼ ਲੱਗੇ ਜਿਨ੍ਹਾਂ ਨੇ ਇੰਦ ਵੀ ਇਹਨਾਂ ਨੇ ਇੰਦਰਾ ਗਾਂਧੀ ਦਾ ਸੋਧਾ ਲਾਇਆ ਹੈ। ਇੰਦਰਾ ਗਾਂਧੀ ਨੂੰ ਸੋਧਣ ਤੋਂ ਬਾਅਦ ਭਾਈ ਸਤਵੰਤ ਸਿੰਘ ਨੂੰ ਗ੍ਰਿਫਤਾਰ ਕਰਕੇ ਤਿਹਾੜ ਜੇਲ੍ਹ ਵਿੱਚ ਰੱਖਿਆ ਗਿਆ। ਉਸ ਵੇਲੇ ਵੀ ਜੇਲ੍ਹ ਦੇ ਵਿੱਚ ਬੀਬੀ ਸੁਰਿੰਦਰ ਕੌਰ ਆਪਣੇ ਪਰਿਵਾਰ ਦੇ ਨਾਲ, ਸਹੁਰੇ ਪਰਿਵਾਰ ਦੇ ਨਾਲ ਸਰਦਾਰ ਸਤਵੰਤ ਸਿੰਘ ਨੂੰ ਮਿਲਣ ਵਾਸਤੇ ਜਾਂਦੀ ਰਹੀ, ਮੁਲਾਕਾਤ ਕਰਦੀ ਰਹੀ। ਪਰ ਪ੍ਰਸ਼ਾਸਨ ਨੇ, ਪੁਲਿਸ ਨੇ ਅੜਿੱਕਾ ਡਾਹਿਆ ਕਿ ਬੀਬੀ ਸਤਵੰਤ ਕੌਰ ਨਹੀਂ ਮਿਲ ਸਕਦੀ, ਕਿਉਂਕਿ ਇਹਨਾਂ ਦੋਹਾਂ ਦਾ ਹਜੇ ਵਿਆਹ ਨਹੀਂ ਹੋਇਆ। ਉਸ ਤੋਂ ਬਾਅਦ ਬੀਬੀ ਸੁਰਿੰਦਰ ਕੌਰ ਨੂੰ ਇੱਕ ਤਰਤੀਬ ਸੁੱਝੀ। ਉਹਨਾਂ ਨੇ ਕਿਹਾ ਆਪਣੇ ਸਾਰੇ ਪਰਿਵਾਰ ਨੂੰ ਉਨ ਕਿ ਉਹਨਾਂ ਦਾ ਵਿਆਹ ਸਰਦਾਰ ਸਤਵੰਤ ਸਿੰਘ ਜੀ ਦੀ ਫੋਟੋ ਨਾਲ ਕਰ ਦਿੱਤਾ ਜਾਵੇ। ਦੋਹਾਂ ਦਾ ਵਿਆਹ ਹੋਇਆ ਹੋ ਹੋਇਆ ਹੋਊਗਾ ਤਾਂ ਪ੍ਰਸ਼ਾਸਨ ਦੇ ਕੋਲ ਕੋਈ ਬਹਾਨਾ ਨਹੀਂ ਰਹੂਗਾ ਇਹ ਕਹਿਣ ਵਾਸਤੇ ਕਿ ਉਹਨਾਂ ਦੀ ਮੁਲਾਕਾਤ ਨਹੀਂ ਹੋ ਸਕਦੀ। ਜਦੋਂ ਇਹ ਗੱਲ ਕਹੀ ਗਈ ਕਿ ਫੋਟੋ ਦੇ ਨਾਲ ਵਿਆਹ, ਸਾਰਾ ਪਰਿਵਾਰ ਬੜਾ ਹੈਰਾਨ ਹੋਇਆ। ਸਾਰੇ ਸੋਚਣ ਲੱਗ ਪਏ ਕਿ ਇਹ ਕਿਹੋ ਜਿਹੀ ਗੱਲ ਹੈ, ਕਿਉਂਕਿ ਇਹਦੇ ਤੋਂ ਪਹਿਲਾਂ ਕਿਸੇ ਨੇ ਕਦੇ ਫੋਟੋ ਦੇ ਨਾਲ ਵਿਆਹ ਨਹੀਂ ਹੋਇਆ ਸੀ ਤੇ ਕਦੇ ਸੁਣਿਆ ਵੀ ਨਹੀਂ ਸੀ ਤੇ ਕਦੇ ਦੇਖਿਆ ਵੀ ਨਹੀਂ ਸੀ। ਪਹਿਲੀ ਵਾਰ ਇਹ ਗੱਲ ਬੀਬੀ ਸੁਰਿੰਦਰ ਕੌਰ ਦੇ ਮੂੰਹੋਂ ਸੁਣਨ ਨੂੰ ਮਿਲੀ। ਸਾਰੇ ਬੜੇ ਹੈਰਾਨ ਤੇ ਪਰੇਸ਼ਾਨ ਹੋਏ। ਬੀਬੀ ਸੁਰਿੰਦਰ ਕੌਰ ਨੂੰ ਸਮਝਾਇਆ ਗਿਆ। ਪੰਜ ਸਿੰਘ ਸਾਹਿਬਾਨਾਂ ਦੇ ਵੱਲੋਂ ਵੀ ਇਹ ਵਿਚਾਰ ਕੀਤੀ ਗਈ ਕਿ ਕੀ ਕੀਤਾ ਜਾਵੇ। ਉਹਨਾਂ ਨੇ ਬੀਬੀ ਸੁਰਿੰਦਰ ਕੌਰ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਬੀਬੀ ਸੁਰਿੰਦਰ ਕੌਰ ਜੀ, ਜਿਹੜੇ ਕਿ ਸਰਦਾਰ ਸਤਵੰਤ ਸਿੰਘ ਨੂੰ ਆਪਣਾ ਪਤੀ ਮੰਨ ਚੁੱਕੇ ਸੀ, ਉਹਨਾਂ ਨੇ ਇਹੋ ਜਿਹਾ ਜਵਾਬ ਦਿੱਤਾ ਕਿ ਮੈਂ ਤੇ ਸਰਦਾਰ ਸਤਵੰਤ ਸਿੰਘ ਜੀ ਦੇ ਨਾਲ ਹੀ ਵਿਆਹ ਕਰਵਾਵਾਂਗੀ। ਉਹਨਾਂ ਦੇ ਉਹ ਬੋਲ ਇਤਿਹਾਸ ਸਿਰਜ ਗਏ, ਜਿਸ ਦੇ ਵਿੱਚ ਉਹਨਾਂ ਨੇ ਇਹ ਕਿਹਾ ਸੀ ਕਿ ਮੈਨੂੰ ਕਿਸੇ ਹੋਰ ਦੀ ਸੁਹਾਗਣ ਬਣਨ ਦੇ ਨਾਲੋਂ ਸਰਦਾਰ ਸਤਵੰਤ ਸਿੰਘ ਦੀ ਵਿਧਵਾ ਬਣਨਾ ਮਨਜ਼ੂਰ ਹੈ। ਦੋ ਮਈ ਦੇ ਦਿਨ ਉੱਨੀ ਸੌ ਅਠਾਸੀ ਦੇ ਵਿੱਚ ਇੱਕ ਵਡਮੁੱਲਾ, ਇੱਕ ਅਨੋਖਾ ਇਤਿਹਾਸ ਸਿਰਜਦੇ ਹੋਏ ਇਹ ਬੀਬੀ ਤਿਆਗ ਅਤੇ ਸਿਦਕ ਦੀ ਮੂਰਤ ਬੀਬੀ ਸੁਰਿੰਦਰ ਕੌਰ ਦਾ ਅਤੇ ਫਖਰ ਏ ਕੌਮ ਸ਼ਹੀਦ ਭਾਈ ਸਤਵੰਤ ਸਿੰਘ ਜੀ ਦਾ ਵਿਆਹ ਹੋਇਆ। ਇਹ ਵਿਆਹ ਵੀ ਬੀਬੀ ਸੁਰਿੰਦਰ ਕੌਰ ਜੀ ਦਾ ਭਾਈ ਸਤਵੰਤ ਸਿੰਘ ਜੀ ਦੀ ਫੋਟੋ ਨਾਲ ਹੋਇਆ। ਇਸ ਕਰਕੇ ਇਹ ਵਿਆਹ ਜਿਹੜਾ ਇਸ ਨੂੰ ਅਨੋਖਾ ਮੰਨਿਆ ਜਾਂਦਾ ਹੈ। ਇਹ ਵਿਆਹ ਦੀ ਹਰ ਇੱਕ ਰਸਮ, ਹਰ ਇੱਕ ਰੀਤ ਆਪਣੇ ਆਪ ਵਿੱਚ ਇਤਿਹਾਸਕ ਹੋ ਨਿਬੜੀ ਹੈ। ਪਰ ਉੱਧਰ ਹਕੂਮਤ ਪ੍ਰਸ਼ਾਸਨ ਨੇ ਫੇਰ ਅੜਿੱਕਾ ਡਾਹ ਲਿਆ ਕਿ ਫੋਟੋ ਦੇ ਨਾਲ ਹੋਏ ਵਿਆਹ ਨੂੰ ਉਹ ਨਹੀਂ ਮੰਨਣਗੇ। ਮੁਲਾਕਾਤ ਕਰਨ ਤੋਂ ਫੇਰ ਇਨਕਾਰ ਕਰ ਦਿੱਤਾ ਗਿਆ। ਬੀਬੀ ਸੁਰਿੰਦਰ ਕੌਰ ਦੀ ਮੁਲਾਕਾਤ ਸ਼ਹੀਦ ਭਾਈ ਸਤਵੰਤ ਸਿੰਘ ਜੀ ਦੇ ਨਾਲ ਨਹੀਂ ਹੋ ਸਕਦੀ। ਇਹਨਾਂ ਦੋਹਾਂ ਦੇ ਵਿਆਹ ਦੀਆਂ ਜਿਹੜੀਆਂ ਗੱਲਾਂ ਪੂਰੇ ਅਖਬਾਰਾਂ ਦੇ ਵਿੱਚ ਹਰ ਪਾਸੇ ਛਪੀਆਂ, ਸੁਰਖੀਆਂ ਦਾ ਵਿਸ਼ਾ ਬਣੀਆਂ, ਪਰ ਹਕੂਮਤ ਨੇ ਇਸ ਗੱਲ ਨੂੰ ਨਹੀਂ ਮੰਨਿਆ। ਪਰ ਫੇਰ ਵੀ ਬੀਬੀ ਨੇ ਆਪਣੀ ਪੂਰੀ ਜ਼ਿੰਦਗੀ ਸਰਦਾਰ ਸਤਵੰਤ ਸਿੰਘ ਨੂੰ ਆਪਣਾ ਪਤੀ ਮੰਨ ਕੇ ਹੀ ਗੁਜ਼ਾਰੀ। ਇਸੇ ਤਰ੍ਹਾਂ ਉਹਨਾਂ ਦੀ ਜ਼ਿੰਦਗੀ ਚੱਲਦੀ ਰਹੀ। ਉਹਨਾਂ ਨੇ ਆਪਣੇ ਜੇਠ ਜਠਾਣੀ ਦੀ ਧੀ ਮਨਪ੍ਰੀਤ ਕੌਰ ਨੂੰ ਗੋਦ ਲਿਆ। ਉਹਨਾਂ ਤੋਂ ਬਾਅਦ ਉਹਨਾਂ ਨੇ ਆਪਣੇ ਦਿਓਰ ਅਤੇ ਦਰਾਣੀ ਦੇ ਮੁੰਡੇ ਆਗਿਆਪਾਲ ਸਿੰਘ ਨੂੰ ਗੋਦ ਲਿਆ। ਇਸ ਤਰ੍ਹਾਂ ਇਹ ਦੋਨੇ ਬੱਚੇ ਗੋਦ ਲਏ, ਜਿਹੜੇ ਕਿ ਸਰਦਾਰ ਸਤਵੰਤ ਸਿੰਘ ਦੀ ਵੰਸ਼ ਨੂੰ ਅੱਗੇ ਚਲਾਉਂਦੇ ਗਏ। ਪੂਰਾ ਸਹੁਰਾ ਪਰਿਵਾਰ ਵੀ ਆਪਣੇ ਇਸ ਬੱਚੀ ਉੱਤੇ ਮਾਣ ਮਹਿਸੂਸ ਕਰਦਾ ਸੀ। ਸਾਰਿਆਂ ਨੂੰ ਇਹ ਖੁਸ਼ ਰੱਖਦੀ, ਸਾਰੇ ਪਰਿਵਾਰ ਦਾ ਮਨ ਮੋਹ ਲਿਆ ਸੀ। ਸਾਰਾ ਪਿੰਡ, ਸਾਰਾ ਜਿਹੜਾ ਉਸ ਵੇਲੇ ਸਮਾਜ ਸੀਗਾ, ਉਹ ਇਸ ਬੱਚੀ ਉੱਤੇ ਮਾਣ ਮਹਿਸੂਸ ਕਰਦਾ ਸੀ। ਸਹੁਰਾ ਪਰਿਵਾਰ ਇਸ ਨੂੰ ਆਪਣੀ ਨੂੰਹ ਨਹੀਂ, ਆਪਣੀ ਧੀ ਮੰਨਦਾ ਸੀ। ਜਦੋਂ ਛੇ ਜਨਵਰੀ ਨੂੰ ਸ਼ਹੀਦ ਭਾਈ ਸਤਵੰਤ ਸਿੰਘ ਦਾ ਸ਼ਹੀਦੀ ਦਿਹਾੜਾ ਆਉਂਦਾ ਤਾਂ ਬੀਬੀ ਸੁਰਿੰਦਰ ਕੌਰ ਦੇ ਵੱਲੋਂ ਹਰ ਇੱਕ ਕੰਮ ਨੂੰ ਬੜੀ ਤਨਦੇਹੀ ਤੇ ਜ਼ਿੰਮੇਵਾਰੀ ਨਾਲ ਕੀਤਾ ਜਾਂਦਾ। ਇਸ ਤਰ੍ਹਾਂ ਆਪਣੀ ਜ਼ਿੰਦਗੀ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਸੇਵਾ ਤੇ ਸਿਮਰਨ ਤੇ ਹਰ ਇੱਕ ਜ਼ਿੰਮੇਵਾਰੀ ਨੂੰ ਨਿਭਾਉਂਦੇ ਹੋਏ ਆਖਰਕਾਰ ਬੀਬੀ ਸੁਰਿੰਦਰ ਕੌਰ ਨੂੰ ਕੈਂਸਰ ਦੀ ਬਿਮਾਰੀ ਦੇ ਸ਼ਿਕਾਰ ਹੋ ਗਈ ਅਤੇ ਇਸ ਦੁਨੀਆ ਤੋਂ ਅਕਾਲ ਚਲਾਣਾ ਕਰ ਗਏ। ਜਾਂਦੇ ਵਕਤ ਇਹ ਕਈ ਥਾਈਂ ਜ਼ਿਕਰ ਆਇਆ ਹੈ ਕਿ ਉਹਨਾਂ ਨੇ ਆਪਣੇ ਸਹੁਰਾ ਸਾਹਿਬ ਸਰਦਾਰ ਤਰਲੋਕ ਸਿੰਘ ਦੇ ਉਹਨਾਂ ਨੂੰ ਫਤਿਹ ਬੁਲਾਈ, ਉਹਨਾਂ ਦੇ ਪੈਰੀਂ ਹੱਥ ਲਾਏ, ਦੋਨੇ ਹੱਥ ਜੋੜ ਕੇ ਉਹਨਾਂ ਨੇ ਜਾਂਦੇ ਵਕਤ ਇੱਕ ਗੱਲ ਕਹੀ ਕਿ ਪਿਤਾ ਜੀ, ਮੇਰੀ ਚਿਤਾ ਨੂੰ ਮੇਰੀ ਚਿਤਾ ਨੂੰ ਵੀ ਤੁਸੀਂ ਆਪਣੇ ਹੱਥੀਂ ਲਾਂਬੂ ਲਾਇਓ, ਆਪਣੀ ਧੀ ਮੰਨਿਆ ਹੈ ਤੁਸੀਂ ਮੈਨੂੰ ਅਤੇ ਮੇਰਾ ਸੰਸਕਾਰ ਸਾਰੀਆਂ ਜਿਹੜੀਆਂ ਰਸਮਾਂ ਉਸੇ ਤਰ੍ਹਾਂ ਹੀ ਕੀਤੀਆਂ ਜਾਣ ਜਿਵੇਂ ਆਪਣੇ ਪੁੱਤਰ ਦੀਆਂ ਕੀਤੀਆਂ ਗਈਆਂ ਸੀ। ਜਿਵੇਂ ਆਪਣੇ ਪੁੱਤਰ ਸਰਦਾਰ ਸਤਵੰਤ ਸਿੰਘ ਦੀ ਚਿਖਾ ਜੈਕਾਰਿਆਂ ਦੀ ਗੂੰਜ ਦੇ ਵਿੱਚ ਗਈ ਸੀ, ਮੈਨੂੰ ਵੀ ਉਸੇ ਤਰ੍ਹਾਂ ਲੈ ਕੇ ਜਾਇਓ। ਜਦੋਂ ਬੀਬੀ ਸੁਰਿੰਦਰ ਕੌਰ ਦਾ ਸੰਸਕਾਰ ਹੋਣ ਲੱਗਾ ਤਾਂ ਸ਼ਹੀਦ ਭਾਈ ਸਤਵੰਤ ਸਿੰਘ ਦਾ ਜਿੱਥੇ ਗੁਰਦੁਆਰਾ ਬਣਿਆ ਹੈ, ਉਸ ਗੁਰਦੁਆਰੇ ਲਾਗੇ ਬੀਬੀ ਦਾ ਸੰਸਕਾਰ ਹੋਣਾ ਸੀ। ਫਿਰ ਉਸ ਉੱਥੇ ਫਿਰ ਪੁਲਿਸ ਨੇ ਆ ਕੇ ਅੜਿੱਕਾ ਡਾਹ ਲਿਆ ਕਿ ਇੱਥੇ ਸੰਸਕਾਰ ਨਹੀਂ ਹੋਣ ਦੇਣਾ। ਰੋਹ ਦੇ ਵਿੱਚ ਆਏ ਸਰਦਾਰ ਤਰਲੋਕ ਸਿੰਘ ਬੋਲ ਉੱਠੇ ਕਿ ਇੱਥੇ ਵੀ ਤੁਸੀਂ ਸ਼ਾਇਦ ਉਹੀ ਕੁਝ ਕਰਨ ਆਏ ਹੋ ਜੋ ਕੁਝ ਤੁਸੀਂ ਉਹਨਾਂ ਦੇ ਪੁੱਤਰ ਦੇ ਨਾਲ ਤੇ ਭਾਈ ਕੇਹਰ ਸਿੰਘ ਦੇ ਨਾਲ ਜੇਲ੍ਹ ਦੇ ਵਿੱਚ ਕੀਤਾ ਸੀ। ਪਰ ਸਤਵੰਤ ਸਿੰਘ ਤੇ ਕੇਹਰ ਸਿੰਘ ਨੇ ਤਾਂ ਤੁਹਾਡੀ ਇੰਦਰਾ ਮਾਰੀ ਸੀ, ਸਾਡੀ ਧੀ ਨੇ ਤੁਹਾਡੇ ਕਿਸੇ ਨੂੰ ਨਹੀਂ ਮਾਰਿਆ। ਹੁਣ ਤੁਹਾਨੂੰ ਕੀ ਤਕਲੀਫ ਹੈ, ਇੱਥੇ ਸੰਸਕਾਰ ਕਿਉਂ ਨਹੀਂ ਹੋਣ ਦੇ ਰਹੇ? ਉਸ ਵੇਲੇ ਮਾਹੌਲ ਪੂਰਾ ਤਣਾਅਪੂਰਨ ਹੋ ਗਿਆ ਸੀ। ਉੱਥੇ ਲੋਕ ਵੀ ਕਈ ਜਣੇ ਇਹ ਬੋਲ ਉੱਠੇ ਕਿ ਤੁਸੀਂ ਸਾਨੂੰ ਗੋਲੀ ਮਾਰ ਦੇਵੋ ਅਤੇ ਬੀਬੀ ਦੀ ਲਾਸ਼ ਇੱਥੋਂ ਚੁੱਕ ਕੇ ਲੈ ਜਾਓ, ਇਹਦਾ ਸੰਸਕਾਰ ਕਰਨਾ ਤਾਂ ਅਸੀਂ ਇੱਥੇ ਹੀ ਕਰਨਾ ਹੈ, ਜਿੰਨਾ ਚਿਰ ਅਸੀਂ ਇੱਥੇ ਹਾਂ ਬੀਬੀ ਦਾ ਸੰਸਕਾਰ ਇਸੇ ਜਗ੍ਹਾ 'ਤੇ ਹੀ ਹੋਵੇਗਾ।
ਇਸ ਤਰ੍ਹਾਂ ਬੀਬੀ ਦੇ ਬਚਨ ਵੀ ਪੂਰੇ ਹੋਏ ਤੇ ਜੈਕਾਰਿਆਂ ਦੀ ਗੂੰਜ ਵਿੱਚ ਚਿਖਾ ਤਿਆਰ ਕੀਤੀ ਗਈ ਅਤੇ ਬੀਬੀ ਸੁਰਿੰਦਰ ਕੌਰ ਦਾ ਸੰਸਕਾਰ ਕੀਤਾ ਗਿਆ। ਉਹ ਕੁਝ ਵੀ ਆਪਣੇ ਪਤੀ ਉਹ ਪੁੱਜ ਗਈ ਆਪਣੇ ਪਤੀ ਸਰਦਾਰ ਸਤਵੰਤ ਸਿੰਘ ਕੋਲ। ਕੌਮ ਦੇ ਇਸ ਸਿੱਖ ਇਤਿਹਾਸ ਦੇ ਵਿੱਚ ਕਈ ਵਿਆਹ ਹੋਏ ਨੇ, ਬੜੇ ਨੇ, ਪਰ ਅਜਿਹਾ ਵਿਆਹ ਜਿਸ ਨੇ ਇਤਿਹਾਸ ਸਿਰਜ ਦਿੱਤਾ, ਅਜਿਹਾ ਬਿਆਨ ਕਦੇ ਵੀ ਦੇਖਣ ਨੂੰ ਸੁਣਨ ਨੂੰ ਨਹੀਂ ਮਿਲਿਆ। ਤਸਵੀਰ ਦੇ ਨਾਲ ਲਾਵਾਂ ਲੈ ਕੇ ਵਿਆਹ ਇੱਕ ਅਨੋਖਾ ਇਤਿਹਾਸ ਸਿਰਜ ਗਿਆ, ਦੁਨੀਆ ਦੇ ਵਿੱਚ ਇੱਕ ਵੱਖਰੀ ਮਿਸਾਲ ਪੈਦਾ ਕਰ ਗਿਆ, ਜਿਸ ਕਰਕੇ ਅੱਜ ਵੀ ਸੁਰਿੰਦਰ ਕੌਰ ਦੇ ਤਿਆਗ ਨੂੰ, ਉਹਨਾਂ ਦੀ ਸਿਦਕ ਨੂੰ ਅਣਗਿਣਤ ਵਾਰ ਯਾਦ ਕੀਤਾ ਜਾਂਦਾ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਚੈਨਲ Sach Di Khoj ਉੱਨੀ ਸੌ ਬਾਨਵੇਂ ਨੂੰ ਕਰ ਲਿਓ ਸਬਸਕ੍ਰਾਈਬ ਤੇ ਅਗਲੀ ਵੀਡੀਓ ਲੈ ਕੇ ਜਲਦੀ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।